ਤੈਨੂੰ ਵੀ ਚੰਗਾ ਭਲਾ ਪਤਾ ਵਾ ਵੀ ਕੁੜੀ ਹੋਈ ਆ ਤੇ ਲੋਕਾਂ ਨੇ ਹੁਣ ਜਾਣ ਜਾਣ ਕੇ ਵਧਾਈਆਂ ਦੇਣੀਆਂ ਵਾ, ਤੇ ਤੂੰ ਚੁੱਪ ਕਰਕੇ ਤੇ ਘਰੇ ਬੈਠੀ ਰਿਹਾ ਕਰ ਮਾਂ ਨਾਲ।
ਤੇ ਜਦੋਂ ਮਨ ਖੱਤਾ ਬਰਫੀਆਂ ਵੰਡਣ ਡਿਆ ਵਾ ਤੇ ਫਿਰ ਉਹ ਲੋਕੀ ਵਧਾਈਆਂ ਤੇ ਫਿਰ ਤਾਂ ਹੀ ਦਿੰਦੇ ਆ।
ਮੈਨੂੰ ਤੇ ਇਹ ਸਮਝ ਨਹੀਂ ਲੱਗਦੀ ਵੀ ਇਹਦੀ ਮੱਤ ਨੂੰ ਕੀ ਹੋ ਗਿਆ ਵਾ।
ਆਹੋ, ਸ਼ਰਮ ਤੇ ਇਹਨਾਂ ਨੂੰ ਨੀਗਾ ਮਾਸਾ ਵੀ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ।
ਵਧਾਈਆਂ ਹੋਣ ਨਾਲ ਤੁਹਾਨੂੰ ਬਹੁਤੀਆਂ ਬਹੁਤੀਆਂ ਭੂਆ ਨੂੰ।
ਨੀ ਕਾਹਦੀਆਂ ਵਧਾਈਆਂ? ਗਾੜੀ ਮੁੰਡਾ ਜੰਮਿਆ ਵਾ ਜਿਹਦੀਆਂ ਵਧਾਈਆਂ ਦੇਣ ਡਈ ਆ ਤੂੰ?
ਦੀਦੀ ਹਲੇ ਤੁਸੀਂ ਆਏ ਹੀ ਆ, ਕੱਲ ਹੀ ਗਰਮ ਕੱਲ ਹੀ ਹੋਂਦੇ ਆ।
ਤੇ ਗਰਮ ਨਾ ਹੋਵਾਂ ਤੇ ਹੋਰ ਕੀ ਕਰਾਂ? ਹੁੰਦਾ ਮੁੰਡਾ ਤੇ ਨਾ ਮੈਂ ਗਰਮ ਹੁੰਦੀ।
ਦੀਦੀ ਵੇਖੋ ਸਹੀ ਕਿੰਨੀ ਸੋਹਣੀ ਲੱਗਣ ਦੀ ਆ।
ਨੀ ਵੇਖੀ ਆ ਮੈਂ, ਵੇਂਦੀ ਰਹਿ ਤੂੰ ਹੁਣ, ਰੱਜ ਰੱਜ ਕੇ ਵੇਖ ਲਿਆ ਕਰ ਹੁਣ।
ਬਸ ਦੀਦੀ ਹੁਣ ਤੁਹਾਡੀ ਵਾਰੀ ਆ ਗਈ ਆ। ਫਿਰ ਕੀ ਹੋਇਆ ਜੇ ਧੀ ਹੋ ਗਈ ਆ ਤੇ?
ਨੀ ਤੇਰੀ ਤੇ ਪਹਿਲਾਂ ਹੀ ਨੀਤ ਸੀ, ਪਹਿਲਾਂ ਵੀ ਤੇਰੇ ਇਹੋ ਹੀ ਜ਼ਬਾਨ ਤੇ ਹੀ ਬਸ, ਪਹਿਲਾਂ ਵੀ ਇਹੋ ਹੀ ਆਂਦੀ ਹੁੰਦੀ ਸੀ ਵੀ ਧੀ ਹੋ ਜੂਗੀ ਤੇ ਫਿਰ ਕੀ ਆ, ਹੋ ਗਈ ਆ ਹੁਣ, ਰੱਜ ਰੱਜ ਕੇ ਵੇਖਿਆ ਕਰ ਇਹਨੂੰ।
ਦੀਦੀ ਚਾਹ ਪਾਣੀ ਤੇ ਪੀ ਲਓ, ਮੂੰਹ ਤੇ ਮਿੱਠਾ ਕਰੋ ਦਸ ਮਸਾ।
ਨੀ ਕਾਹਦਾ ਮੂੰਹ ਮਿੱਠਾ ਕਰਾਂ ਮੈਂ? ਕਾਹਦੇ ਵਾਸਤੇ ਮੂੰਹ ਮਿੱਠਾ ਕਰਾਉਣ ਡਈ ਮੇਰਾ?
ਦੀਦੀ ਧੀ ਹੋਈ ਆ ਸਾਡੇ ਵਾਸਤੇ ਤੇ ਇਹੋ ਹੀ ਪੁੱਤ ਵਾ ਨਾ।
ਤੇ ਫੇਰ ਤੂੰ ਕੋਈ ਨੀ ਕਰੀ ਜਾ ਮੂੰਹ ਮਿੱਠਾ, ਰੱਜ ਰੱਜ ਕੇ ਖਾ ਮਿੱਠਾ ਤੂੰ। ਧੀ ਤੇਰੀ ਆ, ਸਾਡੀ ਨੀ ਗੀ।
ਦੀਦੀ ਇਹ ਸੋਚੋ ਤੁਸੀਂ ਵੀ ਤਾਂ ਕਿਸੇ ਦੀ ਧੀ ਆ, ਹੁਣ ਤੁਸੀਂ ਕਿੱਦਾਂ ਚੰਗੇ ਲੱਗਦੇ ਮੰਮੀ ਨੂੰ, ਏਦਾਂ ਮੈਨੂੰ ਵੀ ਤੇ ਇਹ ਚੰਗੀ ਲੱਗਦੀ ਆ।
ਆਹੋ ਮੈਂ ਤਾਂ ਹੀ ਕਹਿਣ ਡਈ ਆ ਨਾ ਵੀ ਮੈਂ ਧੀ ਆ ਨਾ, ਤੇ ਤੁਸੀਂ ਮੈਨੂੰ ਕਿੰਨਾ ਕੁ ਚੰਗਾ ਸਮਝਣ ਡਏ ਈ ਓ। ਇਹਨੂੰ ਤੇ ਬਹੁਤ ਸਮਝਣਾ ਵਾ ਤੁਸੀਂ।
ਪਰ ਮਾਵਾਂ ਵਾਸਤੇ ਤੇ ਧੀ ਤੇ ਪੁੱਤ ਦਾ ਇੱਕੋ ਜਿਹੇ ਹੁੰਦੇ ਆ ਨਾ, ਮਾਵਾਂ ਲਈ ਮਾੜੀਆਂ ਤੇ ਨਹੀਂ ਹੈਗੀਆਂ ਇਹ।
ਤੁਹਾਡੇ ਨਾਲ ਕੋਈ ਵਾਰੇ ਆ ਸਕਦਾ ਵਾ? ਨਾ ਮੈਂ ਪਹਿਲਾਂ ਹੀ ਆ ਸਕੀ ਸੀ ਤੇ ਨਾ ਹੁਣ ਹੀ ਆਉਣਾ ਵਾ। ਆਉਣ ਦਿੰਦੇ ਤੁਸੀਂ ਵਾਰੇ?
ਉਹ ਦੀਦੀ ਚਾਹ ਪਾਣੀ ਪੀਓ ਤੇ ਮਸਾ ਠੰਡੇ ਹੋਵੋ। ਦੀਦੀ ਕੁੜੀ ਤੇ ਸਾਡੇ ਘਰ ਹੋਈ ਆ, ਅਸੀਂ ਇਹਨੂੰ ਪੜਾਉਣਾ ਲਿਖਾਉਣਾ, ਅਸੀਂ ਇਹਨੂੰ ਵਿਆਹੁਣਾ, ਸਾਰੇ ਕੰਮ ਅਸੀਂ ਕਰਨੇ, ਤੇ ਤੁਹਾਡਾ ਕੱਲ ਹੀ ਇੰਨਾ ਜ਼ੋਰ ਲੱਗਣ ਦਿਆ ਵਾ, ਤੁਸੀਂ ਇਹਨੂੰ ਕੁਛ ਦੇਣਾ ਵਾ?
ਨਹੀਂ ਦੇਣਾ ਹੀ ਪੈਂਦਾ ਹੁੰਦਾ ਵਾ ਮੁੜ ਕੇ, ਦੇਣਾ ਨੀ ਪੈਣਾ।
ਤੁਸੀਂ ਨਾ ਦਿਓ, ਨਾ ਕਰਿਓ ਕੋਈ ਵੀ, ਠੀਕ ਵਾ ਨਾ?
ਨਹੀਂ ਮੈਨੂੰ ਓਦਾਂ ਇੱਕ ਗੱਲ ਦੱਸ, ਓਦਾਂ ਤੇ ਤੂੰ ਕੋਈ ਕੰਮ ਨਹੀਂ ਕਰ ਸਕਦੀ ਵੀ ਮੈਂ ਮੰਜੇ ਤੇ ਹੀ ਰਹਿਣਾ ਵਾ, ਮੈਂ ਕੋਈ ਕੰਮ ਨਹੀਂ ਕਰਨਾ, ਧੀ ਜੰਮੀ ਆ ਮੈਂ, ਤੇ ਬੋਲਣ ਵਾਲੀ ਤੂੰ ਚੰਗੀ ਭਲੀ ਆ, ਇਹ ਨੀ ਤੈਨੂੰ ਕਿਸੇ ਨੇ ਦੱਸਿਆ ਵੀ ਬੋਲਣਾ ਵੀ ਮਨਾ ਹੁੰਦਾ ਵਾ?
ਤੇ ਦੀਦੀ ਤੁਸੀਂ ਬੁਲਾਉਂਦੇ ਆ ਜਾਣ ਜਾਣ ਕੇ, ਪਹਿਲਾਂ ਮੰਮੀ ਆ ਕੇ ਦਿਵਾਲੇ ਹੋਂਦੇ, ਹੁਣ ਤੁਸੀਂ ਆ ਕੇ ਹੋ ਗਏ ਆ। ਤੇ ਮੈਂ ਹੁਣ ਮੂੰਹ ਨੂੰ ਟੇਪ ਲਾ ਲਾਂ, ਨਾ ਬੋਲਿਆ ਕਰਾਂ?
ਤੇ ਦਿਵਾਲੇ ਤੇਰੇ ਹੋਣਾ ਨੀ। ਕੋਈ ਗੱਲ ਨੀ, ਜੇ ਮੰਮੀ ਦਿਵਾਲੇ ਹੁੰਦੀ ਆ ਨਾ ਨਹੀਂ ਚੰਗੀ ਲੱਗਦੀ, ਤੇ ਇਹਨੂੰ ਲੈ ਕੇ ਨਾ ਤੇ ਪੇਕੇ ਚਲ ਜਾ, ਉੱਥੇ ਜਾ ਕੇ ਤੇ ਕਰਾ ਲਿਆ ਸਵਾ ਮਹੀਨਾ।
ਦੀਦੀ ਮੈਂ ਕੋ ਜਾਵਾਂ ਪੇਕੇ, ਕੀ ਗੱਲ ਏ ਮੇਰਾ ਘਰ ਨਹੀਂ ਆ? ਇੱਥੇ ਵਿਆਹ ਕੇ ਆਈ ਆ, ਨਿਕਲ ਕੇ ਨਹੀਂ ਆਈ ਹੈਗੀ।
ਤੇ ਮੰਮੀ ਕੋ ਕੰਮ ਨੀਗਾ ਹੁੰਦਾ ਤੇ ਉਹਨੇ ਨੀਗਾ ਕਰਨਾ, ਠੀਕ ਆ ਨਾ? ਫਿਰ ਉੱਠ ਕੇ ਨਾ ਇਹਨੂੰ ਪਾ ਇੱਥੇ ਲੰਮੇ ਤੇ ਜਾ ਕੇ ਚੌਂਕੇ 'ਚ ਕੰਮ ਕਰ।
ਕੋਈ ਨੀ ਕੋਈ ਨਾ ਸਾਂਭੋ।
ਮੇਰਾ ਜਿੱਦਾਂ ਵੀ ਹੋਊ ਨਾ ਮੈਂ ਸਾਰ ਲੂੰ ਆਪਣਾ, ਨਾ ਕਰੇ ਮੰਮੀ ਕੰਮ। ਤੁਸੀਂ ਆਉਂਦੇ ਹੀ ਨਾ ਆਏ ਕੀ ਕਰਨਾ ਸੀ?
ਉਹਨੂੰ ਤੇ ਐਉਂ ਚੁੱਕ ਕੇ ਬੈਠੀ ਆ ਜਿੱਦਾਂ ਬਹੁਤ ਉੱਥੇ ਮੈਂ ਨਹੀਂ ਆ ਕਿਤੇ ਵੀ ਮੁੰਡਾ ਜੰਮਿਆ ਹੁੰਦਾ ਵਾ ਵੀ ਜਿਹਨੂੰ ਗੋਦੀ 'ਚ ਪਾ ਕੇ ਬੈਠੀ, ਇਹਨੂੰ ਪਾ ਹਾਂ ਲੰਮੇ ਇੱਥੇ ਤੇ ਜਾ ਕੇ ਕੰਮ ਕਰ ਹਾਂ।
ਨਾ ਤੁਸੀਂ ਕੋਈ ਵਧਾਈ ਦਿੱਤੀ, ਨਾ ਕੋਈ ਤੁਹਾਨੂੰ ਚਾਅ ਕੁੜੀ ਦਾ, ਇੱਥੇ ਲੜਨ ਹੀ ਆਉਣਾ ਸੀ। ਮੇਰੇ ਵਾਸਤੇ ਮੇਰੇ ਵਾਸਤੇ ਦੀਦੀ ਮੁੰਡਾ ਹੀ ਆ, ਠੀਕ ਵਾ ਨਾ? ਤੁਸੀਂ ਲੜੋ ਨਾ ਮੇਰੇ ਨਾਲ। ਜੇ ਤੇ ਦੋ ਘੜੀ ਇੱਥੇ ਰਹਿਣਾ ਵਾ ਠੀਕ ਵਾ, ਜੇ ਨਹੀਂ ਤਾਂ ਆਪਣੇ ਘਰ ਜਾਓ।
ਚਲੀ ਜਾਣਾ ਵਾ ਮੈਂ ਆਪਣੇ ਘਰ, ਰਹਿਣ ਨਹੀਂ ਆਈ ਇੱਥੇ ਮੈਂ ਤੁਹਾਡਾ ਗੁਲਾਮ ਕਰਨ। ਮੇਰੇ ਕੋ ਨੀ ਗਾ ਹੁੰਦਾ ਤੇ ਨਾ ਮੈਂ ਕਰਨਾ ਹੀ ਆ।
ਆਹੋ ਹੁਣ ਪਤਾ ਜੋ ਵੀ ਮੰਜੇ ਤੇ ਬੈਠੇ ਨੂੰ ਮਿਲਦੀਆਂ ਨਹੀਂ ਆ, ਹੁਣ ਤੇ ਪਿੰਡ ਜਾਣਾ ਹੀ ਆ। ਅੱਗੇ ਮਿਲ ਜੂ ਜਾਂਦੀ ਪੱਕੀ ਪਕਾਈ।
ਬੜੀ ਤੂੰ ਅੱਗੇ ਪਕਾ ਪਕਾ ਕੇ ਦਿੰਦੀ ਸੀ ਮੈਨੂੰ ਕਿ ਬਹੁਤ ਖਵਾਲਦੀ ਰਹੀ ਆ ਤੂੰ।
ਆਹੋ ਢਿੱਡ ਪਿੱਛੇ ਛੱਡ ਆਏ, ਕੁਛ ਖਾਧਾ ਹੀ ਨਹੀਂ ਤੁਸੀਂ ਇੱਥੇ ਆ ਕੇ।
ਹੈਗੀ ਆ ਮੇਰੀ ਮਾਂ ਪਕਾਉਣ ਨੂੰ, ਪਕਾ ਦਿੰਦੀ ਸੀ ਤੇ ਮੈਂ ਖਾ ਲੈਂਦੀ ਸੀ, ਤੂੰ ਨੀ ਮੈਨੂੰ ਪਕਾ ਪਕਾ ਕੇ ਦਿੰਦੀ।
ਮਾਂ ਦਿੰਦੀ ਸੀ, ਮਾਂ ਕੋ ਤੇ ਆਪਣੀ ਨਹੀਂ ਹਾਲੇ ਤੱਕ ਕਦੀ ਪੱਕੀ, ਉਹਨੇ ਤੁਹਾਨੂੰ ਕਿੱਥੋਂ ਪਕਾਤੀ?
ਆਹੋ ਗਾਂ ਗਾਂ ਹੁਣ ਉਹਨੇ ਪਕਾਉਣੀਆਂ ਹੀ ਆ ਕਿ ਹੋਰ ਵੀ ਕੋਈ ਕੰਮ ਰਹਿ ਗਿਆ ਕਰਾਉਣ ਵਾਲਾ ਤੇ ਉਹ ਵੀ ਕਰਾ ਲਓ। ਆ ਝਾੜੂ ਪੋਚੇ ਲਾਉਣ ਡਾਇਆ ਕਰ ਉਹਨੂੰ।
ਦੀਦੀ ਕਰਦੀਆਂ ਹੀ ਆ ਸਾਰੀਆਂ ਸੱਸਾਂ ਮਾਵਾਂ। ਹੁਣ ਤੁਸੀਂ ਨੀ ਪਿੰਡ ਕਰਾਉਂਦੇ, ਤੁਸੀਂ ਕੱਲ ਹੀ ਡਾਉਂਦੇ ਉਹਨੂੰ। ਉਹ ਵੀ ਤੇ ਉਦਾਂ ਦੀ ਆ।
ਮੇਰੀ ਸੱਸ ਨੀ ਕਰਦੀ ਕੰਮ, ਮੇਰੇ ਮਗਰੋਂ ਭਾਵੇਂ ਕਰਦੀ ਹੋਵੇ, ਹੁੰਦਿਆਂ ਮੇਰੇ ਨਾ ਮੰਜੀ ਤੇ ਬਹਿ ਕੇ ਖਾਂਦੀ ਆ ਉਹ।
ਉਹ ਦੀਦੀ ਪਤਾ ਵਾ ਸਾਰਾ, ਤੁਸੀਂ ਐਵੇਂ ਨਾ ਪਰਦੇ ਨਾ ਪਾਇਆ ਕਰੋ। ਉਹ ਦੀਦੀ ਦਿਨ ਰਾਤ ਤੁਹਾਨੂੰ ਰੋਂਦੀ ਰਹਿੰਦੀ ਆ। ਕੀ ਤੁਸੀਂ ਕੰਮ ਕਰਦੇ ਆ ਉੱਥੇ?
ਨੀ ਕਾਹਦਾ ਮੈਨੂੰ ਨੀ ਕਾਹਦਾ ਰੋਂਦੀ ਰਹਿੰਦੀ ਮੈਨੂੰ, ਸਾਰਾ ਕੰਮ ਮੈਂ ਕਰਦੀ ਆ।
ਖਰੇ ਕਿਹੜਾ ਕੰਮ ਕਰਦੇ ਆ ਤੁਸੀਂ? ਉਹ ਵਿਚਾਰੀ ਬਿਮਾਰ ਹੀ ਮਗਰੋਂ ਜਦੋਂ ਤੁਸੀਂ ਇੱਥੇ ਆਏ ਆ, ਸਾਨੂੰ ਕਿਹੜਾ ਪਤਾ ਨਹੀਂ ਆ, ਸਭ ਪਤਾ ਲੱਗ ਜਾਂਦਾ ਵਾ।
ਆਹੋ ਇਹੋ ਜਿਹੀਆਂ ਸੂਹਾਂ ਤੇ ਬੜੀਆਂ ਲੈਂਦੇ ਹੀ ਤੁਸੀਂ, ਮੈਨੂੰ ਫੋਨ ਕਰਨ ਲੱਗਿਆ ਤੁਹਾਡੇ ਕੋਲ ਟਾਈਮ ਨਹੀਂ ਹੁੰਦੇ।
ਪਤਾ ਨੀ ਤਿੰਨ ਕੁ ਚਾਰ ਦਿਨ ਉਹ ਮੰਜੇ ਤੇ ਰਹੀ, ਲਾਗੋ ਚਾਚੇ ਦੀ ਨੂੰਹ ਕਿ ਪਤਾ ਨੀ ਕਿਹੜੀ ਤੁਹਾਡੇ ਉੱਥੇ, ਉਹ ਰੋਜ਼ ਆ ਕੇ ਰੋਟੀ ਪਕਾ ਕੇ ਦਿੰਦੀ ਰਹੀ ਆ। ਤੁਹਾਨੂੰ ਤੇ ਇੰਨਾ ਵੀ ਨਹੀਂ।
ਚਾਚੇ ਦੀ ਨੂੰਹ ਵੀ ਤੇਰੇ ਵਰਗੀ ਆ, ਉਹ ਕਿਹੜੀ ਘੱਟ ਵਾ। ਬਥੇਰੀਆਂ ਚੰਗੀਆਂ ਬਣਦੀਆਂ ਵਾ ਇਹੋ ਜਿਹੀਆਂ।
ਤੁਸੀਂ ਚੰਗੀਆਂ ਵਾ ਤੇ ਮਾਵਾਂ ਧੀਆਂ ਹੀ ਚੰਗੀਆਂ ਵਾ, ਅਸੀਂ ਮਾੜੇ ਆ, ਅਸੀਂ ਵੀ ਮਾੜੇ ਆ, ਆਂਢ ਗੁਆਂਢ ਵੀ ਸਾਰਾ ਮਾੜਾ ਵਾ, ਰਿਸ਼ਤੇਦਾਰ ਵੀ ਮਾੜੇ ਆ। ਤੁਸੀਂ ਚੰਗੀਆਂ ਹੋ ਗਈਆਂ ਦੋਵੇਂ ਜਾਣੀਆਂ।
ਤੇ ਚੰਗੀਆਂ ਵਾ ਤੇ ਅਸੀਂ ਚੰਗੇ ਕਹਿੰਦੇ ਆ ਕਿ ਅਸੀਂ ਚੰਗੀਆਂ ਵਾਂ।
ਚਲੋ
ਚੰਗੇ ਕੰਮ ਕਰਿਆ ਕਰੋ ਸਾਡੇ ਵਾਂਗੂ।
ਚੰਗੀਆਂ ਤੇ ਚੰਗੀਆਂ ਬਣ ਕੇ ਰਹੋ, ਅਸੀਂ ਮਾੜੇ ਆ ਨਾ ਤੇ ਮਾੜੇ ਰਹਿਣ ਦੋ।
ਤੇ ਚੰਗੀਆਂ ਹੀ ਆ, ਮਾੜੀਆਂ ਵੀ ਕਿੱਧਰੋਂ ਵਾ?
ਕੋਈ ਨਹੀਂ, ਅਸੀਂ ਮਾੜੇ ਚੰਗੇ ਆ।
ਤੇ ਉਹ ਕਿੱਥੇ ਗਿਆ ਵਾ?
ਜਾਣਾ ਕਿੱਥੇ ਆ ਦੀਦੀ? ਉਹ ਗਏ ਆ ਮਠਿਆਈ ਲੈਣ। ਹੁਣ ਜਿਹੜਾ ਕੋਈ ਘਰ ਆਇਆ ਕੀ ਗੱਲ ਉਹਦਾ ਮੂੰਹ ਮਿੱਠਾ ਨਹੀਂ ਕਰਾਉਣਾ? ਹੁਣ ਏਦਾਂ ਥੋੜਾ ਘਲਾ ਦੇਣਾ ਵਾ।
ਨੀ ਕਾਹਦੀ ਮਠਿਆਈ, ਕਾਹਦੇ ਵਾਸਤੇ ਮਠਿਆਈ ਲੈਣ ਗਿਆ ਵਾ?
ਦੀਦੀ ਸਾਨੂੰ ਚਾਅ ਵਾ ਨਾ ਤੇ ਅਸੀਂ ਸਾਰਾ ਕੁਝ ਕਰਨਾ ਵਾ, ਤੁਹਾਨੂੰ ਨਹੀਂ ਆ ਨਾ ਤੇ ਤੁਸੀਂ ਨਾ ਕਰੋ।
ਉਦਾਂ ਤੇ ਤੁਹਾਡੇ ਕੋਲ ਪੈਸੇ ਨਹੀਂ ਹੁੰਦੇ, ਜਦੋਂ ਪੁੱਛ ਲਓ ਮਰੂ ਮਰੂ ਕਰਦੇ ਰਹਿੰਦੇ ਹੀ ਹੋ, ਤੇ ਹੁਣ ਇਹਦੇ ਵਾਰੀ ਮਠਿਆਈਆਂ ਲੈਣ ਗਿਆ।
ਦੀਦੀ ਧੀਆਂ ਪੁੱਤਾਂ ਵਾਸਤੇ ਸਾਰਾ ਕੁਝ ਕਰਨਾ ਪੈਂਦਾ। ਹੁਣ ਤੁਹਾਡਾ ਗੁਰਪ੍ਰੀਤ ਵਾ, ਉਹਦੇ ਵਾਸਤੇ ਤੁਸੀਂ ਕੁਝ ਨਹੀਂ ਕਰਦੇ?
ਅੱਛਾ ਮੈਂ ਨਹੀਂ ਨਾ ਇਹ ਘਰ ਦੀ ਧੀ, ਮੇਰੇ ਵਾਸਤੇ ਤੁਹਾਡੇ ਕੋਲ ਹੁੰਦਾ ਨਹੀਂ ਕੁਛ ਵੀ। ਹੁਣ ਆਪਣੀ ਜੰਮੀ ਆ ਨਾ ਤੇ ਫੇਰ ਹੁਣ ਪਤਾ ਲੱਗਣ ਲੱਗਾ ਵਾ ਵੀ ਧੀਆਂ ਪੁੱਤਾਂ ਵਾਸਤੇ ਸਭ ਕੁਝ ਕਰਨਾ ਪੈਂਦਾ ਵਾ, ਤੇ ਮੇਰੇ ਵਾਰੀ ਤੇ ਤੁਹਾਨੂੰ ਗੱਸ ਪੈ ਜਾਂਦੀ ਆ।
ਦੀਦੀ ਕੀ ਨਹੀਂ ਤੁਹਾਡਾ ਕਰਦੇ ਰਹੇ, ਸਾਰਾ ਕੁਝ ਤੇ ਕਰਦੇ ਰਹੇ ਆ।
ਪਤਾ ਨਹੀਂ ਕੀ ਕਰਦੇ ਰਹੇ ਆ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਕੀਤਾ ਕੀ ਆ ਮੇਰਾ।
ਨਾ ਤੁਹਾਨੂੰ ਤੇ ਇਹੋ ਸਾਰੀ ਉਮਰ ਲੱਗਦਾ ਰਹਿਣਾ, ਤੁਹਾਨੂੰ ਭਾਵੇਂ ਘਰ ਨਾ ਲਵਾ ਦਿਓ, ਸਾਰਾ ਕੁਝ ਤੁਹਾਨੂੰ ਦੇ ਦਿਓ, ਤੁਸੀਂ ਤਾਂ ਵੀ ਕਹਿਣਾ ਕੱਖ ਨਹੀਂ ਕੀਤਾ।
ਨਹੀਂ ਜੇ ਇਸ ਗੱਲ ਤੇ ਆਈ ਆ ਨਾ ਤੇ ਮੈਨੂੰ ਲੱਗਦਾ ਵਾ ਵੀ ਇਹ ਨਾਲ ਲਵਾਉਣਾ ਹੀ ਪੈਣਾ ਵਾ।
ਨਾ ਤੇ ਲਵਾ ਲਓ, ਅਸੀਂ ਉੱਥੇ ਕੁੱਲੀ ਪਾ ਲੈਂਦੇ ਤੇ ਉੱਥੇ ਬਹਿ ਜਾਂਦੇ ਜਾ ਕੇ।
ਤੇ ਜਿਹੜੇ ਤੇਰੇ ਹੈ ਲੱਛਣ ਵਾ ਨਾ, ਮੈਨੂੰ ਲੱਗਦਾ ਵਾ ਵੀ ਤੂੰ ਕੁੱਲੀ ਜੀ ਜਾਣ ਵਾਲੀ ਆ।
ਬਣਿਆ ਬਣਾਇਆ ਸਭ ਕੁਝ ਮਿਲ ਜੂ ਗਿਆ ਵਾ, ਤਾਂ ਕਰਕੇ ਤੈਨੂੰ ਗੱਲਾਂ ਆਉਂਦੀਆਂ ਵਾ। ਜੇ ਬਣਾਉਣਾ ਪੈਂਦਾ ਨਾ ਆ ਕੇ, ਫੇਰ ਪਤਾ ਲੱਗਣਾ ਸੀ ਵੀ ਕਿੱਦਾਂ ਬਣਦੇ ਆ।
ਉਹ ਦੀਦੀ, ਹੁਣ ਐਵੇਂ ਮੇਰੇ ਨਾਲ ਲੜੋ ਨਾ, ਠੀਕ ਵਾ ਨਾ? ਜੇ ਕਿਤੇ ਮਹਾ ਰੱਬ ਨੇ ਸਾਨੂੰ ਖੁਸ਼ੀ ਦਿੱਤੀ ਹੈ ਨਾ, ਤੇ ਸਾਨੂੰ ਹੁਣੀ ਚਾਅ ਨਾ ਜੀ ਲੈਣ ਦੋ।
ਨਹੀਂ ਜਾ ਪਾ ਇਹਨੂੰ ਇੱਥੇ ਤੇ ਜਾ ਕੇ ਤੇ ਕੋਈ ਕੰਮ ਕਾਰ ਕਰ।
ਨਾ ਵੀ ਹੁਣੀ ਕਿਤੇ ਜੀ ਲੈਣ ਦੋ, ਤੁਹਾਡੀ ਸਾਰੀ ਉਮਰ ਹੀ ਲੰਘ ਜਾਣੀ ਦੋਵਾਂ ਦੀ।
ਕਿੱਦਾਂ ਉਹਨੂੰ ਚੁੱਕ ਕੇ ਤੇ ਉਹਨੂੰ ਬਹਿ ਕੇ ਤੇ ਉਹਨੂੰ ਡਈ ਆ, ਉਹਨੂੰ ਪਾ ਦੇ ਹਾਂ ਇੱਥੇ। ਕੀ ਹੋ ਚੱਲਿਆ ਭਲਾ ਇਹਨੂੰ?
ਦੀਦੀ ਮੈਂ ਤਾਂ ਨੀਗਾ ਪਾਉਣਾ, ਤੁਸੀਂ ਚੁੱਕਣੀ ਹੈ ਨਾ ਤੇ ਨਾ ਚੁੱਕੋ। ਨਾ ਤੇ ਮੰਮੀ ਨੂੰ ਚੰਗੀ ਲੱਗਦੀ, ਨਾ ਤੁਹਾਨੂੰ ਚੰਗੀ ਲੱਗਦੀ ਹੈ।
ਮੈਂ ਤੇ ਕਦੀ ਵੀ ਨਹੀਂ ਚੁੱਕਦੀ। ਉਹ ਵੀ ਮੈਂ ਤੇ ਕਦੀ ਵੀ ਨਹੀਂ ਚੁੱਕਦੀ ਇਹਨੂੰ।
ਆ ਤੇ ਨਹੀਂ ਚੁੱਕਦੇ ਤੇ ਫਿਰ ਮੈਂ ਤੇ ਚੁੱਕ ਕੇ ਬਹਿਣਾ ਹੀ ਹੈ ਨਾ।
ਲੱਗੀ ਇਹਨੂੰ ਮੈਂ ਚੁੱਕਣ।
ਮੈਂ ਹੁਣ ਉੱਥੇ ਕਿਤੇ ਸੁੱਟਦਾ, ਮੰਜੇ ਸੁੱਟਦਾ ਉਹਨੂੰ।
ਇਹੋ ਹੋਇਆ ਹੁੰਦਾ ਮੁੰਡਾ ਤੇ ਚਾਈ ਚਾਈ ਮੈਂ ਆਉਂਦੀ ਆ ਕੇ ਚੁੱਕਦੀ ਇਹਨੂੰ। ਹੁਣ ਮੈਂ ਚੁੱਕ ਕੇ ਨਾ ਬਹਿ ਜਾ ਇਹਨੂੰ।
ਪਤਾ ਨਹੀਂ ਕਿੱਦਾਂ ਦੀ ਸੋਚ ਵਾ ਤੁਹਾਡੀ। ਅੱਜ ਕੱਲ ਤਾਂ ਸੋ ਲੋਕੀ ਧੀਆਂ ਨਾਲ ਜ਼ਿਆਦਾ ਕਰਦੇ ਆ, ਧੀਆਂ ਮੁੰਡਿਆਂ ਨਾਲੋਂ ਵੀ ਗਾਂਹ ਆ।
ਬਹੁਤ ਕਰਨ ਡਏ ਆ ਧੀਆਂ ਨਾਲ ਜ਼ਿਆਦਾ, ਪਤਾ ਵਾ ਮੈਨੂੰ ਜਿੰਨਾ ਕੁ ਤੁਸੀਂ ਜ਼ਿਆਦਾ ਕਰਨਾ ਵਾ।
ਉਹ ਜਿੱਦਾਂ ਦੇ ਫਿਰ ਆਪ ਕੰਮ ਕਰਨੇ ਉਦਾਂ ਦਾ ਹੀ ਆ। ਜੇ ਸੋਚ ਚੰਗੀ ਹੋਵੇ ਤੇ ਫਿਰ ਹੀ ਆ।
ਚੱਲ ਵਿਹੜਾ ਵੂੜਾ ਧੁੱਪ ਗਿਆ ਈ ਓ ਵਾਵਾ, ਸਾਫ ਸਫਾਈ ਹੋ ਗਈ ਆ ਹੁਣ। ਹੁਣ ਰੋਟੀ ਪਕਾਉਣੀ ਅੰਦਰ ਜਾ ਕੇ, ਇਹਨਾਂ ਨੇ ਬੰਬੀ ਤੋਂ ਆ ਜਾਣਾ ਵਾ, ਤਾਂ ਕੇ ਰੋਟੀ ਮੰਗਣੀ ਆ, ਮੁੜ ਕੇ ਰੋਟੀ ਖਾਣੀ ਆ। ਆਹ ਸੰਦੀਪ ਆਉਣ ਡਈ ਆ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ?
ਠੀਕ ਠਾਕ, ਤੂੰ ਸੁਣਾ?
ਵਧੀਆ ਵਧੀਆ। ਤੁਸੀਂ ਬਾਹਰ ਬੈਠੇ?
ਕੀ ਕਰਦੀ ਆਂ? ਮੈਂ ਨਾ ਵਿਹੜਾ ਧੋਤਾ ਈ ਓ, ਤੇ ਮੈਂ ਕਿਹਾ ਵੀ ਹੁਣ ਰੋਟੀ ਪਾਣੀ ਪਕਾਉਣੀ ਆ, ਤੇ ਧੋ ਕੇ ਤੇ ਇੱਥੇ ਬਹਿ ਗਈ ਜਰੀਕਾ।
ਅੱਛਾ ਅੱਛਾ। ਠੀਕ ਹੈ ਠੀਕ ਹੈ ਠੀਕ ਹੈ।
ਹੋਰ ਤੂੰ ਦੱਸ?
ਬਸ ਵਧੀਆ।
ਠੀਕ ਠਾਕ ਦਲਜੀਤ?
ਤੇ ਮੈਂ ਆਈ, ਮੈਂ ਕਿਹਾ ਚੱਲ ਵਧਾਈ ਦੇ ਆਉਣੀ ਆ, ਕਹਿੰਦੇ ਕੁੜੀ ਹੋਈ ਆ।
ਆਹ ਆਹ ਕੁੜੀ ਹੋਈ ਆ।
ਅੱਛਾ ਅੱਛਾ।
ਪੁੱਤ ਤੂੰ ਤੇ ਵਧਾਈ ਦੇਣ ਆਈ ਚਾਅ ਨਾਲ, ਤੇ ਜਿਹਦੇ ਭਤੀ ਹੋਈ ਉਹਨੂੰ ਤਾਂ ਰੋਣਾ ਪੈ ਗਿਆ, ਸਿਰ ਸੁੱਟ ਕੇ ਬਹਿ ਗਈ।
ਹਾਂਜੀ। ਲੈ।
ਹਾਏ ਹਾਏ ਆਂਦੀ ਪੱਥਰ ਜੰਮਤਾ। ਤੇ ਮੈਂ ਕਿਹਾ ਫਿਰ ਕੀ ਹੋ ਗਿਆ, ਤੂੰ ਵੀ ਤਾਂ ਕਿਸੇ ਦੀ ਧੀ ਆ।
ਆਹੋ, ਧੀਆਂ ਕਿਹੜਾ ਮਾੜੀਆਂ ਹੁੰਦੀਆਂ।
ਤੇ ਨਾਲੇ ਪਹਿਲਾ ਫਲ ਵਾ ਪੁੱਤ, ਪੁੱਤ ਕੀ ਤੇ ਧੀ ਕੀ।
ਹਾਂਜੀ।
ਚੱਲ ਜੇ ਨੇਰੀ ਆਈ ਆ ਤੇ ਮੀਂਹ ਦੀ ਵੀ ਆਸ ਹੋਊਗੀ।
ਹਾਂਜੀ ਹਾਂਜੀ।
ਤੇ ਪਰ ਪਤਾ ਨਹੀਂ ਹੁਣ ਗਈ ਉਹ ਪੇਕੇ ਉੱਡ ਗਈ ਆ।
ਮੈਂ ਕਿਹਾ ਚੱਲ ਮੰਮੀ ਹੋ ਗਏ ਸੀ ਤੇ ਮੈਂ ਵੀ ਜਾਂਦੀ। ਅੱਛਾ, ਉਹ ਪਿੰਡ ਚਲ ਗਈ ਆ?
ਆਹ ਪਿੰਡ ਚਲ ਗਈ ਆ।
ਠੀਕ ਆ। ਤੇ ਮੰਮੀ ਜਦੋਂ ਆਏ ਉਦੋਂ ਤਾਂ ਕਹਿੰਦੇ ਘਰੇ ਹੀ ਆ।
ਉਦੋਂ ਤੇ ਘਰੇ ਹੀ, ਉਦੋਂ ਬਾਅਦ ਚ ਗਈ ਆ।
ਠੀਕ ਆ ਠੀਕ ਆ। ਤੇ ਮੈਂ ਕਿਹਾ ਚੱਲ ਹੋ ਆਉਂਦੀ, ਨਾਲੇ ਵਧਾਈ ਦੇ ਆਉਣੀ ਆ, ਕੀ ਪਤਾ ਸਿੱਧੇ ਮੂੰਹ ਬੋਲਣਾ ਕਿ ਨਹੀਂ ਬੋਲਣਾ ਉਹਨੇ।
ਹੈ ਤੇ ਏਦਾਂ ਹੀ ਆ। ਮੈਂ ਕਿਹਾ ਨਾ ਫਿਰ ਜਦੋਂ ਇੱਥੇ ਰੋਣ ਜੇ ਡੈ ਪਈ, ਸਿਰ ਜਿਹਾ ਸੁੱਟ ਲਿਆ, ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਨਹੀਂ ਜਾਣਾ ਨਾ ਤੇ ਮੈਂ ਚੱਲ ਜੂੰਗੀ।
ਹਾਂਜੀ।
ਮੈਂ ਹੁਣ ਪਤਾ ਲੱਗਾ ਵਾ ਵੇਖਣ ਤੇ ਜਾਣਾ ਹੀ ਆ।
ਹਾਂਜੀ, ਇਹ ਤੇ ਗੱਲ ਹੈ।
ਉਹਨੂੰ ਇਹ ਹੋਣਾ ਵੀ ਮੰਮੀ ਨਾਲ ਚੱਲ ਜਾ ਪਹਿਲਾਂ, ਹੁਣ ਦਵਾ ਦਵ ਚੱਲ ਜਾ, ਤੇ ਦੌੜ ਗਈ ਆ।
ਮਾਵਾਂ ਧੀਆਂ ਨੇ ਤਾਂ ਛੱਡਣਾ ਨਹੀਂ ਉਹਨੂੰ।
ਉਹੀ ਤੇ ਪੁੱਤ ਕਹਿਣ ਡਈ ਆ, ਮੈਂ ਤਾਂ ਪਹਿਲਾਂ ਵੀ ਅਰਦਾਸਾਂ ਕਰਦੀ ਹਾਂ ਵੀ ਮਹਾਰਾਜ ਉਹਨੂੰ ਪੁੱਤ ਦੇ ਦੇ, ਉਹਦੇ ਪੈਰ ਲੱਗ ਜਾਣਗੇ।
ਅੱਜ ਕੱਲ੍ਹ ਤੇ ਚਲੋ ਤੁਹਾਨੂੰ ਵੀ ਪਤਾ ਵਾ ਧੀਆਂ ਪੁੱਤਾਂ ਵਰਗੀਆਂ ਹੀ ਆ,
ਹੈ ਤੇ ਏਦਾਂ ਹੀ ਆ ਪੁੱਤ, ਕੋਈ ਸਮਝੇ ਤੇ ਫੇਰ ਵਾ ਨਾ।
ਪਰ ਇਹ ਨਹੀਂ ਨਾ ਸਮਝਦੀਆਂ ਮਾਵਾਂ ਧੀਆਂ।
ਹਾਂ ਇਹ ਨਹੀਂ ਸਮਝਦੇ ਆ, ਪਰ ਇੰਨੀ ਨਹੀਂ ਅਕਲ ਹੈਗੀ ਵੀ ਮੈਂ ਵੀ ਤਾਂ ਧੀ ਆ, ਤੇ ਉਹਨੂੰ ਮਾਂ ਨੂੰ ਕਿਹੜੀ ਹੈਗੀ ਆ।
ਇਹ ਤੇ ਗੱਲ ਸਹੀ ਆ ਕਿ ਮੈਂ ਵੀ ਧੀ ਜੰਮੀ ਆ, ਮੇਰਾ ਕਿਹੜਾ ਨਹੀਂ।
ਤੇ ਹੁਣ ਜਾ ਕੇ ਕਿਹੜੀ ਉੱਥੇ ਸੁੱਖ ਗੁਜ਼ਾਰਨੀ ਆ, ਉੱਥੇ ਘੁਲਣਾ ਹੀ ਆ, ਲੜਨਾ ਵਾ ਉਹਦੇ ਨਾਲ। ਇੰਨਾ ਥੋੜਾ ਵੀ ਮੰਜੇ ਤੇ ਆ ਤੇ ਰੋਟੀ ਪਾਣੀ ਦਵਾਂ ਉਹਨੂੰ ਮੈਂ ਪਕਾ ਕੇ। ਪੁੱਤ ਉਹ ਤਾਂ ਕਹਿੰਦੀ ਸੀ ਕੁੜੀ ਹੋ ਗਈ ਆ ਤੇ ਅਸੀਂ ਨੀ ਪੈਰ ਲੱਗਣ ਦੇਣੇ। ਉਹ ਤਾਂ ਮੈਨੂੰ ਪਹਿਲਾਂ ਹੀ ਪਤਾ ਇਹਨਾਂ ਮਾਵਾਂ ਧੀਆਂ ਦੀ ਕਰਤੂਤ ਦਾ। ਹੁਣ ਜੇ ਮੈਂ ਜਾ ਕੇ ਉੱਥੇ ਬੋਲਾਂ ਤੇ ਲੋਕੀ ਆਂਢ ਗੁਆਂਢ ਕੀ ਕਹਿਣਗੇ ਵੀ ਬਗਾਨੇ ਪਿੰਡੋਂ ਆਣ ਕੇ ਨਾਲੇ ਆਹ ਨਾਲੇ ਕੁੜਮਾਂ ਦਾ ਪਿੰਡ ਬੋਲਦਾ ਬੰਦਾ ਚੰਗਾ ਨਹੀਂ ਲੱਗਦਾ।
ਨਹੀਂ ਨਹੀਂ, ਫਿਰ ਤੁਸੀਂ ਬੁਰੇ ਬਣਨਾ ਵਾ।
ਇਹ ਤੇ ਇਹਨਾਂ ਨੂੰ ਆਪ ਹੀ ਅਕਲ ਚਾਹੀਦੀ ਆ, ਪਰ ਇਹਨਾਂ ਮਾਵਾਂ ਧੀਆਂ ਦੇ ਖਾਨੇ 'ਚ ਅਕਲ ਕਿਤੇ ਭੋਰਾ ਨਹੀਂ ਹੈਗੀ।
ਹਾਂਜੀ ਹਾਂਜੀ।
ਮਾਂ ਨੂੰ ਅਕਲ ਹੋਵੇ ਤੇ ਇਹਨੂੰ ਆਪੇ ਆ ਜੇ, ਜਦੋਂ ਮਾਂ ਨੂੰ ਹੀ ਨਹੀਂ ਹੈਗੀ ਤੇ ਫਿਰ।
ਨਾ ਨਾ, ਮਾਂ ਪੁੱਠੀ ਮੱਤ ਦੇ ਛੱਡਦੀ ਆ ਤੇ ਚੱਲ ਹੁਣ ਕੱਲ ਦੀ ਗਈ ਓ, ਪਤਾ ਨੀ ਕਿੰਨੇ ਦਿਨ ਲਾਉਣੇ ਆ ਤੇ ਫੇਰ ਆਉਣਾ ਵਾ।
ਇਹ ਤਾਂ ਅੱਗੇ ਨੀ ਉਹਨੂੰ ਛੱਡਦੀ ਭਰਜਾਈ ਨੂੰ।
ਨਾ ਨਾ, ਵੇਖੀ ਸਹੀ ਉੱਥੇ ਕੁੱਤ ਕਲੇਸ਼ ਪਾ ਕੇ ਹੀ ਆਉਣਾ। ਦੀਪ, ਦਲਜੀਤ ਨੂੰ ਲੈ ਆਉਂਦੀ ਨਾਲ, ਤੂੰ ਕੱਲੀ ਆ ਗਈ।
ਅਗਮ ਡਿਆ ਸੀ ਸਤਾਉਣ, ਮੈਂ ਤੇ ਇਹਨੂੰ ਫੜ ਲਓ, ਇਹਨੇ ਫੇਰ ਨਹੀਂ ਟਿਕਣ ਦੇਣਾ ਉੱਥੇ ਮੈਨੂੰ।
ਅੱਛਾ, ਲੈ ਫੇਰ ਕੀ, ਇੱਥੇ ਧੁੱਪੇ ਖੇਡਦਾ ਰਹਿੰਦਾ ਆਪੇ ਘੜੀ।
ਤੇ ਨਾਲੇ ਨਾ ਹਵਾ ਜੀ ਬੜੀ ਚੱਲਣ ਡਈ, ਮੈਂ ਚੱਲ ਠੰਡ 'ਚ ਕੀ ਕੱਢਣਾ ਬਾਹਰ ਉਹਨੂੰ।
ਇਹ ਗੱਲ ਤੇ ਤੇਰੀ ਠੀਕ ਵਾ, ਅੱਜ ਬੱਦਲ ਜਿਹਾ ਹੋਇਆ ਸਵੇਰ ਦਾ ਹੀ ਤੇ ਨਾਲ ਠੰਡੀ ਹਵਾ ਚੱਲਣ ਡਈ ਆ।
ਹਾਂਜੀ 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 ਝੱਟ ਢਿੱਲਾ ਹੋ ਜਾਂਦਾ ਇਹ ਵੀ।
ਚੱਲ ਕੋਈ ਨੀ ਪੁੱਤ, ਸਿਆਲ ਚ ਦੇਰੀ ਕੁ ਹੁੰਦਾ ਵਾ, ਕੱਪੜੇ ਕੁਪੜੇ ਪਾ ਕੇ ਰੱਖਿਆ ਉਹਨੂੰ।
ਹਾਂਜੀ ਹਾਂਜੀ ਤੇ ਕਹਿਣ ਡੇ ਕਹਿਣ ਡੇ ਕਿ ਤੂੰ ਹੋ ਆ, ਕੋਈ ਗੱਲ ਨਹੀਂ, ਮੈਂ ਫਿਰ ਕਿਸੇ ਦਿਨ ਚੱਲ ਜੂੰਗਾ।
ਅੱਛਾ ਅੱਛਾ ਅੱਛਾ, ਠੀਕ ਆ।
ਹਾਂਜੀ, ਤੇ ਮੈਂ ਤੇ ਉਹਦਾ ਕਰਕੇ ਆਈ, ਮੈਂ ਇੱਥੇ ਹੋਣੀ ਆ।
ਚਲ ਆ ਹੀ ਜਾਣਾ ਸਗਾਤ ਨੇ, ਉੱਥੇ ਕਿੰਨੇ ਕੁ ਦਿਨ ਰਹਿਣਾ ਵਾ, ਉੱਥੇ ਭਰਜਾਈ ਨਾਲ ਘੱਟ ਹੀ ਬਣਦੀ ਆ।
ਹਾਂਜੀ, ਇਹ ਤੇ ਗੱਲ ਹੈ। ਤੇ ਮੁੰਡਾ ਠੀਕ ਆ ਹੁਣ?
ਆਹੋ ਠੀਕ ਵਾ, ਗਿਆ ਸਕੂਲ, ਉਹਨੂੰ ਤੇ ਇੱਥੇ ਛੱਡ ਗਈ ਆ, ਕੱਲੀ ਚਲ ਗਈ ਆ।
ਚਲੋ ਠੀਕ ਆ। ਅੱਛਾ ਅੱਛਾ, ਠੀਕ ਆ ਠੀਕ ਆ।
ਆਹੋ।
ਆਹ ਮੁੰਡੇ ਦਾ ਕਾਹਦਾ ਫਿਕਰ ਉਹਨੂੰ?
ਨਾ ਨਾ ਧੀਏ, ਉਹਨੂੰ ਘਰ ਦਾ ਕੋਈ ਫਿਕਰ ਨੀ, ਨਾ ਮੁੰਡੇ ਦਾ ਤੇ ਨਾ ਘਰ ਦਾ, ਆਪਣੇ ਨਾਲ ਸਿਰਫ ਨਾ
ਉਹਨੂੰ ਬਸ ਆਪਣੇ ਨਾਲ ਹੀ ਮਤਲਬ ਵਾ ਉਹਨੂੰ, ਬਸ ਮੈਨੂੰ ਉੱਥੋਂ ਪੈਸੇ ਆਈ ਜਾਣ, ਮੈਨੂੰ ਸਭ ਕੁਝ ਮਿਲੀ ਜਾਵੇ ਉੱਥੋਂ।
ਪੁੱਤ ਉਹਨਾਂ ਵੀ ਕਿੰਨਾ ਕੁ ਚਿਰ ਦੇਣੇ ਆ, ਹਾਰ ਕੇ ਉਹਨਾਂ ਭਜਾਉਣਾ ਹੀ ਆ। ਅਕਸਰ ਉਹਨਾਂ ਦੇ ਵੀ ਧੀਆਂ ਪੁੱਤਾਂ ਗਾੜੀ ਖਰਚੇ ਵੱਧਦੇ ਹੀ ਆ, ਘਟਦੇ ਥੋੜਾ ਵਾ।
ਹਾਂਜੀ, ਇਹ ਤੇ ਗੱਲ ਹੈ ਵਾ। ਤੇ ਚਾਚਾ ਜੀ ਕਿੱਥੇ ਗਏ?
ਉਹ ਬੰਬੀ ਵੱਲ ਨੂੰ ਗਏ ਜਰੀ ਕੁ, ਆਖਣ ਡਏ ਮੈਂ ਵੇਖ ਕੇ ਆਵਾਂ ਕਣਕ ਵੱਲ।
ਅੱਛਾ, ਠੀਕ ਆ ਠੀਕ ਆ।
ਹਾਂ ਤੇ ਤੂੰ ਬਹਿ, ਮੈਂ ਚਾਹ ਬਣਾ ਕੇ ਲਿਆਈ ਤੇਰੇ ਲਈ ਕੱਪ।
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਜਾਵਾਂ ਫਿਰ ਮੈਂ, ਸਤਾਉਂਦਾ ਨਾ ਹੋਵੇ ਅਗਮ।
ਲੈ ਦੱਸ, ਤੂੰ ਜਦੋਂ ਹੀ ਆਉਂਦੀ ਆ ਭੱਜੋ ਦੌੜੀ ਚ ਹੀ ਆਉਂਦੀ ਆ।
ਕੋਈ ਗੱਲ ਨਹੀਂ, ਫੇਰ ਆਵਾਂਗੇ ਅਸੀਂ ਉਹਦੇ ਨਾਲ ਜੇ ਪੀ।
ਮੈਂ ਝੱਟ ਬਣਾ ਲਿਆਉਣੀ ਆ ਘੁੱਟ ਚਾਹ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਾਹ ਹੀ ਚਾਹ ਵਾ। ਚੰਗਾ ਫਿਰ ਮੈਂ ਚੱਲਾਂ।
ਚੰਗਾ ਬਹੂ। ਲੈ ਦੱਸ, ਇਹਨਾਂ ਨੇ ਸੁਣਿਆ ਹੀ ਆ ਤੇ ਵਧਾਈ ਦੇਣਾ ਹੀ ਆ, ਤੇ ਜਿਹਨੂੰ ਵਧਾਈ ਦੇਣੀ ਸੀ ਉਹਦਾ ਤਾਂ ਫੁੱਲ ਕੇ ਬੂਥਾ ਏਡਾ ਹੋਇਆ ਸੀ ਵੀ ਭਤੀਹ ਆ ਗਈ ਆ, ਭਰਾ ਵੀ ਖੁਸ਼ ਸੀ, ਪਰ ਇਹਨੂੰ ਕੀਤਾ ਕਾਹਦਾ ਦੁੱਖ ਵਾ। ਹੁਣ ਉਹਨਾਂ ਨੂੰ ਕੀ ਦੱਸਾਂ ਮੈਂ ਵੀ ਏਦਾਂ ਕਰਦੀ ਆ, ਤੇ ਪਤਾ ਤਾਂ ਉਹਨਾਂ ਨੂੰ ਵੀ ਸਾਰਾ ਵੀ ਜੋ ਕੁਝ ਇੱਥੇ ਕਰਦੀ ਉਹੀ ਪੇਕੇ ਕਰਦੀ ਹੋਣੀ ਆ। ਮੇਰਾ ਇਰਾਦਾ ਇਹਨਾਂ ਨਾਲ ਸਲਾਹ ਕਰੂੰਗੀ ਵੀ ਆਪਾਂ ਵੀ ਜਾ ਕੇ ਕੱਲ ਨੂੰ ਤਾਂ ਹੋ ਹੀ ਆਈਏ, ਮੁੜ ਕੇ ਕਹਿਣਗੇ ਵੀ ਉਹ ਨਹੀਂ ਆਏ, ਇਹਦੀ ਜ਼ੁਬਾਨ ਚੱਲਣ ਡੈ ਪੈਣੀ ਆ ਵੀ ਓਦਾਂ ਤੇ ਬੜਾ ਦੁੱਖ ਆਉਂਦਾ ਸੀ, ਸਵਾਦ ਤੇ ਤਾਂ ਹੀ ਜੇ ਕੁੜੀ ਵੇਖਣ ਆਉਂਦੀ। ਤੇ ਮੈਂ ਪਕਾਵਾਂ ਰੋਟੀ, ਆਣ ਕੇ ਮੰਗਣ ਡੈ ਪੈਣਾ ਇਹਨਾਂ ਨੇ।
ਮੰਮੀ ਪਤਾ ਨਹੀਂ ਕਿੱਥੇ ਚਲ ਗਈ ਆ, ਇੱਥੇ ਬੈਠੀ ਸੀ ਅੱਗੇ।
ਲੈ ਭੈਣ ਆਈ ਆ। ਭੈਣ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇਰਾ ਮੂੰਹ ਮਿੱਠਾ ਕਰਾਵਾਂ ਫਿਰ ਮੈਂ?
ਇਹ ਕੀ ਲੈ ਕੇ ਆਇਆ?
ਉਹ ਬਰਫੀ ਫਿਰ ਮੈਂ ਇੱਕੋ ਵਾਰ ਲਿਆਂਦੀ ਤਿੰਨ ਕੁ ਕਿਲੋ, ਮੈਂ ਕਿਹਾ ਕੋਈ ਨਾ ਕੋਈ ਆ ਜਾਂਦਾ ਵਾ ਘਰ।
ਤੇ ਬਰਫੀ ਕੀ ਕਰਨੀ ਸੀ?
ਉਹ ਦੱਸ ਹੁਣ ਜਿਹੜਾ ਆਇਆ ਉਹਦਾ ਮੂੰਹ ਤੇ ਮਿੱਠਾ ਕਰਾਉਣਾ ਪੈਣਾ ਕਿ ਨਹੀਂ?
ਗਾੜੀ ਮੁੰਡਾ ਜੰਮਿਆ ਵਾ ਜਿਹੜਾ ਮੂੰਹ ਮਿੱਠਾ ਕਰਾਉਣਾ ਤੂੰ?
ਭੈਣ ਹੱਦ ਹੋਈ ਆ ਦੱਸ ਤੇਰੇ ਵਾਲੀ, ਆਹ ਕਿਦਾਂ ਦਾ ਕੰਮ ਹੋਇਆ ਭਲਾ?
ਨਹੀਂ ਤੇ ਤੈਨੂੰ ਨਹੀਂ ਲੱਭਣ ਡਿਆ, ਤੂੰ ਕਾਹਦੀਆਂ ਬਰਫੀਆਂ ਚੁੱਕ ਚੁੱਕ ਕੇ ਤੇ ਲਿਆਉਣ ਡਿਆ ਵਾ? ਗਾੜੀ ਮੁੰਡਾ ਜੰਮਿਆ ਵਾ।
ਤੇ ਬਰਫੀਆਂ ਤੇ ਮੈਂ ਲਿਆਉਣੇ, ਤੈਨੂੰ ਕੀ ਹੋਣ ਡਿਆ ਭਲਾ?
ਬਰਫੀਆਂ ਲਿਆਉਣ ਡਿਆ ਵਾ ਤੂੰ, ਤੈਨੂੰ ਪਤਾ ਨਹੀਂ ਅਕਲ ਕਦੋਂ ਆਉਣੀ ਆ ਬਸ।
ਮੈਂ ਤੇ ਆਖਿਆ ਵੀ ਚੱਲ ਤੇਰਾ ਮੂੰਹ ਮਿੱਠਾ ਕਰਾਉਣਾ ਵਾ, ਮੈਨੂੰ ਕੀ ਪਤਾ ਹੈ।
ਤੂੰ ਰਹਿਣ ਦੇ ਮੇਰਾ ਮੂੰਹ ਮਿੱਠਾ, ਮੈਂ ਓਦਾਂ ਹੀ ਚੰਗੀ ਆ ਮਿੱਠੇ ਤੋਂ। ਕਿੱਡਾ ਮੂੰਹ ਮਿੱਠੇ ਕਰਾਉਣ ਡਿਆ ਵਾ ਇਹ।
ਚੰਗੀ ਆ ਦੱਸ। ਨਹੀਂ ਉਹ ਹੋਈ ਤੇ ਸਾਡੇ ਘਰ ਵਾ, ਤੈਨੂੰ ਕਾਹਦੀ ਤਕਲੀਫ ਵਾ ਦੱਸ?
ਤੇ ਮੈਨੂੰ ਤਕਲੀਫ ਹੋਣੀ ਨਹੀਂ ਆ?
ਤੇ ਫਿਰ ਆ ਕਾਹਲੀ ਗਈ ਆ ਵੇਖਣ ਨੂੰ?
ਤੇ ਵੇਖਣ ਤੇ ਮੈਨੂੰ ਆਉਣਾ ਹੀ ਪੈਣਾ ਸੀ ਜਦੋਂ ਫੋਨ ਤੇ ਫੋਨ ਚਾੜਿਆ ਸੀਗਾ। ਤੇ
ਉਹ ਅਸੀਂ ਤੇ ਤੈਨੂੰ ਕੀਤਾ ਵੀ ਨਹੀਂ ਫੋਨ, ਫੋਨ ਤੇ ਕਿਤੇ ਮਾਤਾ ਨੇ ਤੈਨੂੰ ਕੀਤਾ।
ਤੇ ਮਾਤਾ ਨੇ ਕੀਤਾ ਵਾ ਤੇ ਮੈਂ ਵੀ ਵੇਖਾਂ ਨਾ ਭਲਾ, ਮੈਂ ਕਿਹਾ ਕਿਹੜੀ ਸਗਾਤ ਜੰਮ ਲਈ ਆ ਜਿਹਦੇ ਵਾਸਤੇ ਬਰਫੀਆਂ ਆਉਣ ਡਈਆਂ।
ਉਹ ਜਾ ਗਾ।
ਇਹਨੇ ਰਹਿਣਾ ਏਦਾਂ ਦਾ ਏਦਾਂ ਹੀ ਸਾਰੀ ਉਮਰ, ਇਹਨੂੰ ਨਹੀਂ ਅਕਲ ਆ ਸਕਦੀ ਕਿਤੇ। ਚੰਗਾ ਭਲਾ ਹੁੰਦਾ ਸੀ, ਪਤਾ ਨਹੀਂ ਕੀ ਗੋਲੀ ਇਹਨੂੰ ਵੱਜ ਗਈ ਆ ਇਹਨੂੰ। ਡੰਗਰ ਜਿਹਾ ਅੰਤਰਾ ਕਿਤੇ। ਵੀ ਦੱਸ, ਜੇ ਮੁੰਡਾ ਹੋਇਆ ਹੁੰਦਾ ਤੇ ਫੇਰ ਤੇ ਤੂੰ ਬਰਫੀਆਂ ਲਿਆਉਂਦਾ ਵੀ ਚੰਗਾ ਲੱਗਦਾ। ਡੱਬੇ ਜੀ ਮੈਂ ਤਿੰਨ ਕਿਲੋ ਇਕੱਠੀ ਲੈ ਆਇਆ, ਮੂੰਹ ਮਿੱਠਾ ਕਰਾਉਣਾ ਪੈਂਦਾ ਵਾ। ਪਤਾ ਨਹੀਂ ਕਾਹਦੇ ਮੂੰਹ ਮਿੱਠੇ ਕਰਾਉਣ ਡਿਆ। ਇੱਕ ਤੇ ਇਹ ਆ ਤੇ ਇਹ ਵੀ ਪਤਾ ਨਹੀਂ ਕਿੱਥੇ ਚਲ ਗਈ ਆ। ਇਹਨੂੰ ਤੇ ਵੇਖਾਂ ਪਹਿਲਾਂ ਕਿੱਥੇ ਆ।
ਚਾਹ ਤੇ ਬਣ ਹੀ ਗਈ ਆ, ਮੈਨੂੰ ਲੱਗਦਾ ਇਹ ਵੀ ਆ ਹੀ ਗਏ ਬੰਬੀ ਤੋਂ। ਚੱਲ ਪਾ ਕੇ ਲੈ ਆਈ ਜਾਨੀ ਆ।
ਰਮਨ
ਆ ਗਈ ਜੇ। ਆ ਲਓ ਫੜੋ ਚਾਹ।
ਚਾਹ ਇੱਥੇ ਰੱਖ ਲੈ, ਮੇਰੀ ਗੱਲ ਸੁਣ।
ਹਾਂਜੀ।
ਮੈਂ ਤੈਨੂੰ ਇਹ ਪੁੱਛਣਾ ਸੀ ਵੀ ਆਇਆ ਉਹਦਾ ਕੋਈ ਫੋਨ ਫਾਨ ਕਿ ਨਹੀਂ?
ਲੈ ਦੱਸ, ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਅੱਗੇ ਕਿੰਨਾ ਕੁ ਫੋਨ ਕਰਦੀ ਹੁੰਦੀ ਜਾ ਕੇ, ਉੱਥੇ ਜਾ ਕੇ ਤੇ ਪਿੱਛੇ ਦਾ ਚੇਤਾ ਹੀ ਭੁਲਾ ਦਿੰਦੀ ਆ। ਨਾਲੇ ਉਹਨੂੰ ਜੰਗ ਤੋਂ ਵੇਲ ਮਿਲੂਗਾ ਤੇ ਤਾਂ ਹੀ ਫੋਨ ਕਰੂਗੀ।
ਤੈਨੂੰ ਇਹ ਗੱਲ ਦਾ ਪਤਾ ਵੀ ਜੰਗ ਤੇ ਵੀ ਉਹ ਲੜਾਈ ਤੇ ਗਈ ਆ?
ਮੈਨੂੰ ਸਾਰਾ ਪਤਾ ਵਾ। ਉਹ ਤਾਂ ਇੱਥੇ ਰੋਣ ਡਈ ਸੀ, ਹੁਣ ਜਾ ਕੇ ਉਹਨਾਂ ਭਰਜਾਈ ਦੇ ਗਲ ਪੈਣਾ, ਵੇਖੀ ਸਹੀ।
ਰਮਨ, ਅਸੀਂ ਫਿਰ ਇਦਾਂ ਕਰੀਏ ਵੀ ਜਾ ਕੇ ਕੁੜੀ ਨਾ ਵੇਖ ਆਈਏ।
ਕੋਈ ਗੱਲ ਨਹੀਂ, ਵੇਖ ਆਵਾਂਗੇ ਕੁੜੀ ਵੀ। ਨਾਲੇ ਮੈਂ ਤੁਹਾਨੂੰ ਦੱਸਣਾ ਸੀ ਵੀ ਸੰਦੀਪ ਆਈ ਸੀ ਵਧਾਈ ਦੇਣ।
ਅੱਛਾ।
ਇਹ ਮੈਨੂੰ ਜਾ ਕੇ ਤੇ ਦੱਸਿਆ ਸੀ ਮੰਮੀ ਨੇ ਵੀ ਦਲਜਿੰਦਰ ਦੇ ਭਤੀ ਹੋਈ, ਤੇ ਮੈਂ ਕਿਹਾ ਵਧਾਈ ਦੇ ਆਉਣੀ ਆ।
ਹਾਂ।
ਮੈਂ ਕਿਹਾ ਧੀਏ ਤੂੰ ਤੇ ਵਧਾਈ ਦੇਣ ਆ ਗਈ ਓ, ਉਹਦਾ ਤਾਂ ਬੁੱਥਾ ਏਡਾ ਬਣਿਆ ਵਾ ਵੀ ਕੁੜੀ ਆ ਗਈ ਆ, ਪੱਥਰ ਜੰਮ ਤਾਂ ਆਂਦੀ ਗਾੜੀਆਂ।
ਦੱਸ ਰਮਨ, ਕਈ ਵਿਚਾਰੇ ਇਹਨਾਂ ਚੀਜ਼ਾਂ ਨੂੰ ਵੀ ਦੱਸਣ ਡਏ ਆ, ਇੰਨਾ ਸ਼ੁਕਰ ਨਹੀਂ ਕਰਦੇ ਵੀ ਚੱਲ ਉਹਦਾ ਵਿਚਾਰੀ ਦਾ ਘਰ ਵਸ ਗਿਆ।
ਓਹੋ ਉਹ ਚੱਲ ਕੋਈ ਗੱਲ ਨਹੀਂ, ਜੇ ਧੀ ਹੋਈ ਆ ਤੇ ਗਾੜੀ ਪੁੱਤ ਵੀ ਹੋ ਜਾਊਗਾ, ਹੌਸਲਾ ਤੇ ਕਰਨਾ।
ਓਏ ਆਹੋ, ਪੈਰ ਤੇ ਉਹਦੇ ਵਿਚਾਰੀ ਤੇ ਲੱਗੇ ਆ।
ਆਹੋ, ਦੋਵੇਂ ਚੀਜ਼ਾਂ ਮਹਾਰਾਜ ਦੀਆਂ ਵਾ। ਚੱਲ ਘਰ ਵਿੱਚ ਰੌਣਕ ਤੇ ਆਈ ਆ ਨਾ, ਹੱਸਣ ਖੇਡਣਗੇ, ਟਾਈਮ ਪਾਸ ਹੋ ਜਾਊਗਾ। ਤੇ ਕੀ ਪਤਾ ਕੁੜੀ ਦਾ ਕਰਕੇ ਹੀ ਪੈਰ ਜੰਮ ਜਾਣ ਉਹਦੇ। ਮਾਂ ਨੂੰ ਥੋੜਾ ਬਹੁਤਾ ਹੋਵੇ ਵੀ ਚੱਲ ਕੋਈ ਨੀ ਰੌਣਕ ਆਈ ਆ, ਪਰ ਸੁਧਰਨ ਵਾਲੀਆਂ ਤਾਂ ਮਾਵਾਂ ਧੀਆਂ ਹੈ ਨਹੀਂ, ਮੈਨੂੰ ਇੰਨਾ ਤਾਂ ਪਤਾ ਵਾ ਇਹਨਾਂ ਦਾ। ਮੈਂ ਲਵਲੀ ਨੂੰ ਉਦਣ ਫੋਨ ਕੀਤਾ, ਉਹ ਇੰਨਾ ਖੁਸ਼ ਸੀ ਨਾ ਕਿਤੇ ਗੱਲ ਹੀ ਨਹੀਂ ਕਰਨ ਵਾਲੀ।
ਅੱਛਾ।
ਇਹਨਾਂ ਨੇ ਤਾਂ ਨਾ ਦੱਸਣ ਡਿਆ ਸੀ ਵੀ ਪਹਿਲੇ ਮਨਸੂਬਾ ਘੜਿਆ ਸੀ ਵੀ ਜੇ ਕੁੜੀ ਹੋ ਗਈ ਨਾ ਫੇਰ ਨਹੀਂ ਅਸੀਂ ਇਹਨੂੰ ਟਿਕਣ ਦੇਣਾ, ਤੇ ਉਹੋ ਹੀ ਕੰਮ ਹੋ ਗਿਆ। ਰੱਬ ਵੀ ਨਾ ਮਾੜੇ ਬੰਦੇ ਵੱਲ ਵੇਂਦਾ ਹੀ ਨਹੀਂਗਾ, ਆਹੇ ਉਹੋ ਹੀ ਕੁਛ ਸੋਚ ਲੈਂਦਾ ਵੀ ਚੱਲ ਪੁੱਤ ਦੇ ਦਿੰਦਾ ਤਾਂ ਵਿਚਾਰੀ ਦਾ ਘਰ ਬਣ ਜਾਂਦਾ।
ਉਹ ਰਮਨ, ਰੱਬ ਨੇ ਤੇ ਕੀਤਾ ਵਾ ਚੰਗਾ, ਚੱਲ ਕੋਈ ਨਹੀਂ, ਹੁਣ ਬੇਟੀ ਹੋਈ ਆ, ਚੱਲ ਮੁੜ ਕੇ ਬੇਟਾ ਵੀ ਹੋ ਜਾਊਗਾ, ਸਾਰੇ ਕੰਮ ਹੋ ਜਾਊਗਾ, ਪਰ ਹੁਣ ਇਹ ਵੀ ਹੌਸਲਾ ਤਾਂ ਕਰਨਾ ਹੀ ਪੈਣਾ ਵਾ।
ਹੌਸਲਾ ਨੀ ਨਾ ਕਰਦੀਆਂ, ਜਦੋਂ ਬੰਦਾ ਜ਼ੋਰ ਚ ਹੁੰਦਾ ਨਾ ਉਦੋਂ ਕਹਿੰਦਾ ਵੀ ਮੈਂ ਹੀ ਮੈਂ ਆ, ਅਗਲਾ ਬੰਦਾ ਨੀ ਗਾ ਹੈਗਾ। ਨਾਲੇ ਇਹ ਤਾਂ ਉਹਨੂੰ ਮਿਹਣੇ ਮਾਰਦੀ ਸੀ ਵੀ ਮੇਰੇ ਵੀ ਮੁੰਡਾ ਹੋਇਆ ਤੇ ਤੇਰੇ ਮੁੰਡਾ ਹੀ ਹੋਣਾ ਚਾਹੀਦਾ ਵਾ। ਇਹ ਤਾਂ ਮਹਾਰਾਜ ਦੀ ਦਾਤ ਵਾ, ਜਿਹਨੂੰ ਦਵੇ ਉਹਨੇ ਹੀ ਲੈਣੀ ਆ।
ਗੱਲ ਇਹ ਆ ਰਮਨ ਵੀ ਇਹਦੇ ਹੁਣ ਕੁੜੀ ਹੋ ਜਾਂਦੀ ਤੇ ਫਿਰ ਇਹਨੂੰ ਮੋੜ ਦੇਣੀ ਸੀ ਵਾਪਸ।
ਉਹੀ ਤਾਂ ਗੱਲ ਆ, ਫੇਰ ਮੈਨੂੰ ਘਰੋਂ ਕੱਢ ਦੇਣਾ ਸੀ, ਘਰੇ ਰੱਖਣਾ ਸੀ ਨਾ। ਚੱਲ ਕੋਈ ਨੀ, ਕੱਲ ਨੂੰ ਜਾਂਦੇ ਆ, ਵੇਖ ਕੇ ਆਉਂਦੇ ਆ।
ਵੀ ਕੀ ਹਿਸਾਬ ਕਿਤਾਬ ਆ।
ਮੈਂ ਤਾਂ ਤੈਨੂੰ ਆਪ ਕਹਿਣ ਡਿਆ।
ਕੋਈ ਨੀ, ਕੱਲ ਨੂੰ ਜਾਵਾਂਗੇ ਫਿਰ, ਕੰਮ ਧੰਦਾ ਮੈਂ ਟਾਈਮ ਨਾਲ ਸਾਂਭ ਲੈਣਾ ਵਾ।
ਨਾਲੇ ਵੇਖ ਕੇ ਦਵਾਂ ਕੀ ਕਰਦੀ ਫਿਰਦੀ ਇਹ ਵੀ।
ਆ ਸਵੇਰੇ ਜਾਵਾਂਗੇ ਤੇ ਸ਼ਾਮਾਂ ਜਿਹੇ ਨੂੰ ਆ ਜਾਵਾਂਗੇ। ਚੱਲ ਇਹ ਭਾਵੇਂ ਮਾਵਾਂ ਧੀਆਂ ਮੂੰਹ ਹੀ ਵੱਟਣ, ਅਸੀਂ ਤਾਂ ਉਹਨਾਂ ਦੋਵਾਂ ਜੀਆਂ ਦੇ ਮੂੰਹ ਨੂੰ ਜਾਣਾ, ਉਹ ਤੇ ਦੋਵੇਂ ਜੀ ਚੰਗੇ ਆ ਨਾ ਸਾਡੇ ਨਾਲ।
ਚੱਲ ਏਦਾਂ ਕਰ ਲਾ। ਓਏ ਉਹ ਤੇ ਵਿਚਾਰੇ ਚੰਗੇ ਆ ਦੋਵੇਂ ਜੀ।
ਆਹੋ, ਆਹ ਲਓ ਚਾਹ ਪੀਓ ਤੁਸੀਂ, ਤੇ ਕੋਈ ਗੱਲ ਨੀ, ਮੈਂ ਸਵੇਰੇ ਚਾਹ ਪਾਣੀ ਬਣਾ ਕੇ ਤੇ ਨਾਲ ਹੀ ਸਬਜ਼ੀ ਬਣਾ ਲੈਣੀ ਆ, ਤੇ ਚੱਲ ਜਾਂਗੇ ਆਪਾਂ।
ਚਲੋ।
ਆ ਪਤਾ ਨਹੀਂ ਕਿੱਥੋਂ ਆਈ ਆ ਹੁਣ। ਮੰਮੀ ਤੂੰ ਕਿੱਥੋਂ ਆਈ ਆ? ਮੈਂ ਤੈਨੂੰ ਲੱਭਦੀ ਫਿਰਨ ਡਈ, ਮੈਂ ਜਾਣਾ ਵੀ ਆ ਕਿ ਮੈਂ ਇੱਥੇ ਬੈਠੀ ਰਹਿਣਾ ਵਾ?
ਨਹੀਂ, ਮੈਂ ਕਿੱਥੇ ਜਾਣਾ, ਮੈਂ ਤਾਂ ਇੱਥੇ ਗਲੀ 'ਚ ਖਲੋਤੀ ਹਾਂ।
ਤੂੰ ਗਲੀ 'ਚ ਖਲੋ ਕੇ ਕੀ ਕਰਨ ਡਈ?
ਉਹ ਚਾਚੀ ਤੇਰੀ ਆ ਗਈ ਤੇ ਉਹਦੇ ਨਾਲ ਗੱਲਾਂ ਮਾ- ਮਾਰਨ ਲੱਗ ਪਈ।
ਗੱਲਾਂ ਮਾਰਨ ਡੈ ਪਈ ਤੇ ਇੱਥੇ ਜੋ ਬਣ ਡਿਆ ਵਾ ਉਹ ਤੈਨੂੰ ਪਤਾ ਹੈਗਾ ਵਾ?
ਕੀ ਬਣ ਗਿਆ ਹੁਣ?
ਡੱਬਾ ਲੈ ਕੇ ਆਇਆ ਸੀ ਬਰਫੀ ਦਾ, ਮੂੰਹ ਮਿੱਠਾ ਕਰ ਲਾ ਇਹ। ਮੈਂ ਤੇ ਮਾਰਿਆ ਵਗਾ ਕੇ।
ਚੰਗਾ ਕੀਤਾ ਮਾਰਿਆ ਵਗਾ।
ਮੈਂ ਕਿਹਾ ਕਾਹਦਾ ਮੈਂ ਮੂੰਹ ਮਿੱਠਾ ਕਰਾਂ?
ਇੱਥੇ ਮੁੰਡਾ ਜੰਮ ਕੇ ਬੈਠੇ ਜਿਹੜੇ ਤੇ ਇਹਨਾਂ ਨੂੰ ਡੱਬੇ ਚਾਹੀਦੇ ਆ ਇਹਨਾਂ ਨੂੰ।
ਏਡੇ ਟਸ਼ਨ ਕਰਨ ਡਏ ਆ ਥਾਨੀਓ ਹੀ ਇਹ।
ਸ਼ਰਮ ਨਹੀਂ ਆਉਂਦੀ ਮਾਸਾ ਵੀ ਇਹਨਾਂ ਨੂੰ ਕਿਤੇ।
ਮੈਂ ਤੈਨੂੰ ਵੇਂਦੀ ਫਿਰਨ ਡਈ ਆ, ਮੈਂ ਆਖਣ ਡਈ ਪਤਾ ਨਹੀਂ ਕਿੱਥੇ ਚਲ ਗਈ ਆ, ਤੇ ਤੈਨੂੰ ਚੰਗਾ ਭਲਾ ਪਤਾ ਸੀ ਵੀ ਉਹਨਾਂ ਨੇ ਮੇਰੇ ਨਾਲ ਅੱਡਾ ਲਾਉਣਾ ਹੀ ਲਾਉਣਾ, ਤੇ ਤੂੰ ਜਾ ਕੇ ਤੇ ਗਲੀ 'ਚ ਖਲੋ ਗਈ।
ਆਹੇ ਮੈਂ ਤਾਂ ਘੜੀ ਕੁ ਖਲੋਤੀ ਤੇ ਉਹ ਲਾਗੇ ਖਲੋ ਗਈ ਆਂ ਤੇ ਮੈਂ ਕਿਹਾ ਚੱਲ ਘੜੀ ਖਲੋਤੀ ਰਹਿੰਦੀ, ਉਹ ਲਾਗੇ ਗੱਲਾਂ ਬਾਤਾਂ ਮਾਰਨ ਡਈਆਂ।
ਤੇ ਉਹ ਵੀ ਤਾਂ ਹੀ ਖਲੋਤੀ ਹੋਣੀ ਆ, ਸਵਾਦ ਜੂ ਲੈਣੇ ਸੀ ਉਹਨੇ ਗੱਲਾਂ।
ਹੂੰ। ਕੀ ਕਰਾਂ ਮੈਂ, ਜੇ ਕਿਸੇ ਲਾਗੇ ਖਲੋਨੀ ਆ ਤੇ ਲੋਕੀ ਵਧਾਈਆਂ ਦਿੰਦੇ ਆ ਮੈਨੂੰ, ਤੇ ਮੈਂ ਸੜ ਬਲ ਕੇ ਸੁਆਹ ਹੋਏ ਨੇ ਵੀ ਹਾਏ ਮੈਨੂੰ ਕੁੜੀਆਂ ਦੀ ਵਧਾਈ ਦੇਣੀ ਆ ਤੁਸੀਂ।
ਤੇ ਤੂੰ ਬਾਹਰ ਨਿਕਲ ਹੀ ਨਾ, ਤੂੰ ਘਰ ਨੂੰ ਨਿਕਲਦੀ ਬਾਹਰ।
ਆਹੇ ਹੁਣ ਘਰ ਹੀ ਬੈਠਾ ਬੰਦਾ ਜ- ਅੱਕ ਜਾਂਦਾ ਵਾ, ਤੇ ਮੈਂ ਤੇ ਚੱਲ ਚੱਲ ਗਈ, ਮੈਂ ਕਿਹਾ ਚੱਲ ਘੜੀ ਕੁ ਫਿਰ ਤੁਰ ਆਉਂਦੀ ਆ ਬਾਹਰ ਗਲੀ ਦੇ ਵਿੱਚ।
ਤੈਨੂੰ ਵੀ ਚੰਗਾ ਭਲਾ ਪਤਾ ਵਾ ਵੀ ਲੋਕੀ ਜਿਹੜੇ ਆ ਨਾ ਵੀ ਕੁੜੀ ਹੋਈ ਆ ਤੇ ਲੋਕਾਂ ਨੇ ਹੁਣ ਜਾਣ ਜਾਣ ਕੇ ਵਧਾਈਆਂ ਦੇਣੀਆਂ ਵਾ, ਤੇ ਤੂੰ ਚੁੱਪ ਕਰਕੇ ਤੇ ਘਰੇ ਬੈਠੀ ਰਿਹਾ ਕਰ ਮਾਨ।
ਹੂੰ। ਤੇ ਜਦੋਂ ਮਨ ਖੱਤਾ ਬਰਫੀਆਂ ਵੰਡਣ ਡਿਆ ਵਾ ਤੇ ਫਿਰ ਉਹ ਲੋਕੀ ਵਧਾਈਆਂ ਤੇ ਫਿਰ ਤਾਂ ਹੀ ਦਿੰਦੇ ਆ।
ਮੈਨੂੰ ਤੇ ਇਹ ਸਮਝ ਨਹੀਂ ਲੱਗਦੀ ਵੀ ਇਹਦੀ ਮੱਤ ਨੂੰ ਕੀ ਹੋ ਗਿਆ ਵਾ।
ਆਹੋ। ਸ਼ਰਮ ਤੇ ਇਹਨਾਂ ਨੂੰ ਨੀ ਗਾ ਮਾਸਾ ਵੀ ਇਹਨਾਂ ਨੂੰ।
ਵੀ ਤੁਸੀਂ ਚੁੱਪ ਕਰਕੇ ਤੇ ਘਰ ਹੀ ਬਹਿ ਜਾਓ ਰਮਾਨ ਨਾਲ।
ਆਹੋ।
ਜੇ ਨਹੀਂ ਆ ਬਲ ਤੈਨੂੰ ਆਪਣੇ ਆਪ ਹੀ ਚਾਹੀਦਾ ਸੀ ਵੀ ਤੂੰ ਉਥੋਂ ਹਸਪਤਾਲੋਂ ਹੀ ਇਹਨੂੰ ਇਹਦੇ ਪਿੰਡ ਛੱਡਿਆ ਤੇ ਆਪੇ ਸਵਾ ਮਹੀਨਾ ਉੱਥੇ ਕਰਾਉਂਦੀ ਰਹਿੰਦੀ।
ਚੁੱਕ ਕੇ ਤੇ ਇੱਧਰ ਨੂੰ ਲਾਇਆ ਮੇਰੇ ਦੁਆਲੇ ਸੁੱਟਤਾ ਲਿਆ ਕੇ ਪਹਿਲਾਂ ਤੈਨੂੰ ਸਾਂਭ ਇਹਨੂੰ।
ਨਹੀਂ, ਮੈਂ ਤਾਂ ਹੁਣ ਕੀਤੀ ਆ ਚੰਗੀ ਉਹਦੀ, ਮੈਂ ਤਾਂ ਉਹਦੀ ਵੀ ਖੁੰਬ ਠੱਪੀ ਆ ਤੇ ਉਹਦੀ ਵੀ ਠੱਪੀ ਆ।
ਆਹ। ਮੈਂ ਤੈਨੂੰ ਕਿਹਾ ਵੀ ਮੈਂ ਨੀ ਓ ਸਾਂਭਣਾ ਨਾ, ਮੇਰੇ ਕੋਲ ਸਾਂਭੀ ਜਾਂਦੀ ਆ। ਸਿੱਧੀ ਜਿਹੜੀ ਗੱਲ ਵਾ, ਜਿੱਥੇ ਮਰਜ਼ੀ ਚੱਲ ਜਾਓ ਨਾ ਚੱਲ ਜਾਓ।
ਮੈਂ ਤਾਂ ਕਹਿਤਾ ਸੀ, ਮੈਂ ਇਹਨੂੰ ਗੋਦੀ 'ਚ ਜੂ ਲੈ ਕੇ ਬੈਠੀ ਆ ਤੇ ਇਹਨੂੰ ਪਾ ਹਾਂ ਲੰਮੇ, ਤੇ ਕੀ ਗੱਲ ਤੇਰੇ ਕੋਲ ਕੰਮ ਨਹੀਂ ਕੀਤਾ ਜਾਂਦਾ?
ਆਹ। ਆਹੋ।
ਜ਼ਬਾਨ ਤੇ ਤੂੰ ਇੰਨੀ ਚਲਾਉਣ ਡਈ ਆਂ।
ਨਾ ਕੰਮ ਨੂੰ ਤਾਂ ਹੱਥ ਨੀ ਲਾਉਂਦੀ ਕਿਤੇ ਵੀ ਕੰਮ ਨੂੰ ਕਦੇ ਹੱਥ ਨੀ ਲਵਾਉਣ।